ਫਿਲੌਰ ਵਿਖੇ ਉਸ ਸਮੇਂ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਜੰਮੂ ਤੋਂ ਸੰਗਰੂਰ ਜਾ ਰਿਹਾ ਸੇਬਾਂ ਨਾਲ ਭਰਿਆ ਟਰੱਕ ਪਿੰਡ ਖਹਿਰਾ ਦੇ ਫਲਾਈਓਵਰ ਤੇ ਬੇਕਾਬੂ ਹੋ ਕੇ ਹੇਠਾਂ ਜਾ ਡਿੱਗਿਆ, ਜਿਸ ਕਾਰਨ ਟਰੱਕ ਵਿੱਚ ਸਵਾਰ ਦੋ ਵਿਅਕਤੀ ਜ਼ਖਮੀ ਹੋ ਗਏ। ਇਸ ਮੌਕੇ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਆਪਣੇ ਸਾਥੀਆਂ ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਜ਼ਖਮੀਆਂ ਨੂੰ ਟਰੱਕ ਚੋਂ ਬਾਹਰ ਕੱਢਿਆ। ਦੱਸਿਆ ਜਾ ਰਿਹਾ ਹੈ ਕਿ ਹਾਦਸੇ ਤੋਂ ਬਾਅਦ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਫਿਲੌਰ ਦੇ ਜਾਂਚ ਅਧਿਕਾਰੀ ਸੁਭਾਸ਼ ਚੰਦਰ ਨੇ ਦੱਸਿਆ ਕਿ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਦਾਰ ਤੇਜਿੰਦਰ ਸਿੰਘ ਸੀ।
ਕੀ ਹੋਇਆ ਭਾਜੀ?
ਸਰ, ਸਾਡਾ ਟਰੱਕ ਜੰਮੂ ਤੋਂ ਜਾ ਰਿਹਾ ਸੀ, ਸੇ- ਇੱਥੇ ਸੇਬ ਭਰਿਆ ਸੀ, ਸੰਗਰੂਰ ਜਾ ਰਹੇ ਸੀ ਸੇਬ ਲੈ ਕੇ ਭਾਜੀ।
ਠੀਕ ਹੈ।
ਅਚਾਨਕ ਘਟਨਾ ਵਾਪਰ ਗਈ, ਕੁਛ ਨੀਂਦ ਆਉਣ ਕਾਰਨ ਤੇ ਸਾਡਾ ਟਰੱਕ ਉਥੋਂ ਹਾਂ, ਡਰਾਈਵਰ ਠੀਕ ਹੈ।
ਜਿਹੜੇ ਆਪਣੇ ਡਰਾਈਵਰ ਸੀ ਉਹ ਠੀਕ ਆ?
ਪੁਲਿਸ ਪ੍ਰਸ਼ਾਸਨ ਨੇ ਸਾਡੀ ਬਹੁਤ ਮਦਦ ਕੀਤੀ ਹੈ ਭਾਜੀ। ਹਾਂਜੀ ਹਾਂਜੀ ਭਾਜੀ।
ਕੀ ਲੱਦਿਆ ਸੀਗਾ?
ਸੇਬ ਭਰੇ ਸੀ ਭਾਜੀ।
ਓਕੇ। ਹੈਲੋ ਭਾਜੀ, ਇੱਕ ਹਾਈਵੇ ਤੇ ਟਰੱਕ ਫਲਾਈਓਵਰ ਤੋਂ ਥੱਲੇ ਆ ਗਿਆ, ਕੀ ਲੱਗਦਾ ਹੈ? ਤੁਸੀਂ ਮੌਕੇ ਤੇ ਆਏ ਆ ਕੀ?
ਅਸੀਂ ਸਵੇਰੇ ਸਾਡੀ ਜਿਹੜੀ ਮੇਰੇ ਤੋਂ ਪਹਿਲਾਂ ਟੀਮ ਸੀਗੀ, ਉਹ ਦੌਰਾਨੇ ਗਸ਼ਤ ਉਹਨਾਂ ਨੇ ਦੇਖਿਆ ਵੀ ਟਰੱਕ ਜਿਹੜਾ ਹੈ ਫਲਾਈਓਵਰ ਤੋਂ ਥੱਲੇ ਗਿਰਿਆ ਹੋਇਆ ਸੀ।
ਹਾਂਜੀ।
ਉਹਨਾਂ ਨੇ ਮੌਕੇ ਤੇ ਇਹਨਾਂ ਨੂੰ ਫਸਟ ਏਡ ਦਿੱਤੀ, ਇਹਨਾਂ ਦੇ ਮਾਲਕਾਂ ਨਾਲ ਸੰਪਰਕ ਕੀਤਾ, ਜਿਹੜੇ ਕਿ ਮਾਲਕ ਵੀ ਪਹੁੰਚ ਚੁੱਕੇ ਆ ਤੇ ਬਾਕੀ ਅਗਲੇਰੀ ਕਾਰਵਾਈ ਜਿਹੜੀ ਆ ਉਹ।
ਹਾਂਜੀ। ਇਹ ਕਿੱਧਰੋਂ ਕਿੱਧਰ ਜਾ ਰਿਹਾ ਸੀ?
ਇਹ ਜੰਮੂ ਤੋਂ ਕਿੱਥੇ ਜਾ ਰਿਹਾ? ਸੰਗਰੂਰ, ਜੰਮੂ ਤੋਂ ਸੰਗਰੂਰ ਜਾ ਰਿਹਾ ਸੀ।
ਸੰਗਰੂਰ ਜਾ ਰਿਹਾ ਸੀ।
ਹਾਂਜੀ।
ਕੀ ਸੀ ਇਹਦੇ ਚ ਲੱਦਿਆ?
ਸੇਬ ਲੱਦੇ ਹੋਇਆ।
ਇਹ ਲੱਦਿਆ ਕਿ ਜਿਹੜੇ ਬੰ- ਬੰਦੇ ਡਰਾਈਵਰ ਹੈ ਜਾਂ ਕੰਡਕਟਰ ਹੈ, ਉਹ ਠੀਕ ਹੈ?
ਬਿਲਕੁਲ ਠੀਕ ਆ ਜੀ, ਉਹਨਾਂ ਦੀ ਮਾੜੀ ਮੋਟੀ ਸੱਟਾਂ ਚੋਟਾਂ ਸੀਗੀਆਂ, ਉਹਨਾਂ ਨੂੰ ਹਾਂ, ਫਸਟ ਏਡ ਦਿੱਤੀ।
ਫਸਟ ਦੇ ਦੇਤੀ।
ਨੀਂਦ ਆਉਣ ਕਾਰਨ ਇਹ ਹਾਦਸਾ ਵਾਪਰਿਆ।
ਫਿਲੌਰ ਵਿਖੇ ਉਸ ਸਮੇਂ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਜੰਮੂ ਤੋਂ ਸੰਗਰੂਰ ਜਾ ਰਿਹਾ ਸੇਬਾਂ ਨਾਲ ਭਰਿਆ ਟਰੱਕ ਪਿੰਡ ਖਹਿਰਾ ਦੇ ਫਲਾਈਓਵਰ ਤੇ ਬੇਕਾਬੂ ਹੋ ਕੇ ਹੇਠਾਂ ਜਾ ਡਿੱਗਿਆ, ਜਿਸ ਕਾਰਨ ਟਰੱਕ ਵਿੱਚ ਸਵਾਰ ਦੋ ਵਿਅਕਤੀ ਜ਼ਖਮੀ ਹੋ ਗਏ। ਇਸ ਮੌਕੇ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਆਪਣੇ ਸਾਥੀਆਂ ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਜ਼ਖਮੀਆਂ ਨੂੰ ਟਰੱਕ ਚੋਂ ਬਾਹਰ ਕੱਢਿਆ। ਦੱਸਿਆ ਜਾ ਰਿਹਾ ਹੈ ਕਿ ਹਾਦਸੇ ਤੋਂ ਬਾਅਦ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਫਿਲੌਰ ਦੇ ਜਾਂਚ ਅਧਿਕਾਰੀ ਸੁਭਾਸ਼ ਚੰਦਰ ਨੇ ਦੱਸਿਆ ਕਿ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਦਾਰ ਤੇਜਿੰਦਰ ਸਿੰਘ ਸੀ।
ਕੀ ਹੋਇਆ ਭਾਜੀ?
ਸਰ, ਸਾਡਾ ਟਰੱਕ ਜੰਮੂ ਤੋਂ ਜਾ ਰਿਹਾ ਸੀ, ਸੇ- ਇੱਥੇ ਸੇਬ ਭਰਿਆ ਸੀ, ਸੰਗਰੂਰ ਜਾ ਰਹੇ ਸੀ ਸੇਬ ਲੈ ਕੇ ਭਾਜੀ।
ਠੀਕ ਹੈ।
ਅਚਾਨਕ ਘਟਨਾ ਵਾਪਰ ਗਈ, ਕੁਛ ਨੀਂਦ ਆਉਣ ਕਾਰਨ ਤੇ ਸਾਡਾ ਟਰੱਕ ਉਥੋਂ ਹਾਂ, ਡਰਾਈਵਰ ਠੀਕ ਹੈ।
ਜਿਹੜੇ ਆਪਣੇ ਡਰਾਈਵਰ ਸੀ ਉਹ ਠੀਕ ਆ?
ਪੁਲਿਸ ਪ੍ਰਸ਼ਾਸਨ ਨੇ ਸਾਡੀ ਬਹੁਤ ਮਦਦ ਕੀਤੀ ਹੈ ਭਾਜੀ। ਹਾਂਜੀ ਹਾਂਜੀ ਭਾਜੀ।
ਕੀ ਲੱਦਿਆ ਸੀਗਾ?
ਸੇਬ ਭਰੇ ਸੀ ਭਾਜੀ।
ਓਕੇ।